ਇੱਕ ਕਹਿੰਦੇ ਕਿ ਗੁਰਦੇਵ ਜੱਸਲ ਹੋਰਿਆਂ ਦਾ ਗਰੋਹ, ਉਹ ਦੀ ਗੱਲਬਾਤ ਹੋਈ, ਉਹ ਫੜਿਆ ਗਿਆ ਤੇ ਉਹਦੇ ਵਿੱਚ ਫਿਰ ਇੱਕ ਪੁਲਿਸ ਵਾਲੇ ਦੀ ਰੰਗਦਾਰੀ ਦੇ ਵਿੱਚ ਰੰਗਿਆ ਗਿਆ ਫਿਰ। ਤਾਂ ਜਦੋਂ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਵਿੱਚ ਪੁਲਿਸ ਵਾਲੇ ਜਾਂ ਪੁਲਿਸ ਵਿੱਚ ਕਿਵੇਂ ਇਨਵੋਲਵ ਹੋ ਜਾਂਦੀ ਹੈ? ਇਹ ਚੀਜ਼ਾਂ ਕਿਉਂ ਨਹੀਂ ਘਟ ਰਹੀਆਂ?
ਨਹੀਂ, ਦੇਖੋ, ਗੱਲ ਇਹ ਆ ਕਿ ਇਹ ਪਹਿਲਾ ਮੌਕਾ ਹੈ ਜਦੋਂ ਪੁਲਿਸ ਨੇ ਆਪਣਾ ਪੁਲਿਸ ਵਾਲਾ ਰੰਗਦਾਰੀ ਵਾਲੇ ਖੇਡ 'ਚ ਰੰਗੇ ਹੱਥੀਂ ਫੜਿਆ।
ਹੂੰ ਹੂੰ ਜੀ।
ਫੜਿਆ ਵੀ ਤਾਂ ਪੁਲਿਸ ਨੇ ਹੈ ਨਾ, ਇਹ ਵੀ ਦੇਖੋ।
ਹੂੰ ਹੂੰ ਹੂੰ
ਤਾਂ ਮਾਮਲਾ ਜਿਹੜਾ ਉਹ ਘੱਟ ਦਿਲਚਸਪ ਨਹੀਂ ਹੈ।
ਜੀ।
ਜਿਸ ਬੰਦੇ ਦਾ ਤੁਸੀਂ ਨਾਮ ਲੈ ਰਹੇ ਹੋ, ਉਸ ਬੰਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਯੂ ਐਸ 'ਚ ਬੈਠਾ ਹੈ।
ਹੂੰ
ਇਸ ਏਐਸਆਈ ਜਿਸ ਨੂੰ ਗ੍ਰਿਫਤਾਰ ਕੀਤਾ ਤੇ ਜਿਹਦੇ ਘਰੋਂ ਬੈਗ ਤੇ ਬੋਰੀ ਚੋਂ ਨੋਟ ਮਿਲੇ ਆ,
ਜੀ।
ਹੁਣ ਕਿੰਨੇ ਸੀ ਪਤਾ ਨਹੀਂ, ਪਾਏ ਜਿਹੜੇ ਆ ਉਹ ਸ਼ਾਇਦ ਕੋਈ ਪੰਜਾਹ ਲੱਖ ਤੋਂ ਉੱਤੇ ਆ ਮੇਰੇ ਖਿਆਲ ਦੇ ਨਾਲ, ਕਿਸੇ ਰਿਪੋਰਟ 'ਚ ਸ਼ਾਇਦ ਅੱਸੀ ਵੀ ਕਿਹਾ ਗਿਆ।
ਹੂੰ ਜੀ। ਹੂੰ
ਇੰਨਾ ਪੈਸਾ ਏਐਸਆਈ ਆਪਦੇ ਘਰੇ ਰੱਖ ਕੇ ਬੈਠਾ ਸੀਗਾ। ਸਮਝਿਆ ਇਹ ਜਾਂਦਾ ਕਿ ਇਹਦੇ ਦੋ ਮੁੰਡੇ ਜਿਹੜੇ ਯੂ ਐਸ ਦੇ ਵਿੱਚ ਸੀਗੇ, ਉਹ ਉਸ ਬੰਦੇ ਦੇ ਇਨ ਟੱਚ ਸੀਗੇ।
ਹੂੰ ਜੀ।
ਇੱਥੋਂ ਜਿਹੜਾ ਪੈਸਾ ਇਕੱਠਾ ਕੀਤਾ ਜਾਂਦਾ ਸੀਗਾ, ਇਹ ਪੈਸਾ ਜਿਹੜਾ ਮਤਲਬ ਕਿ ਘੁੰਮ ਕੇ ਉਹਨਾਂ ਦੇ ਪਾਸ ਇਸ ਤਰ੍ਹਾਂ ਜਾਂਦਾ ਸੀਗਾ, ਯਾਨੀ ਇਸ ਨੂੰ ਹਵਾਲਾ ਸਕੈਮ ਕਹਿ ਲਓ ਜਾਂ ਜੋ ਵੀ ਹੈ।
ਪਹੁੰਚਦਾ ਸੀ ਜੀ।
ਇਹਨਾਂ ਨੇ ਪਿੱਛੇ ਜੇ ਹੋਇਆ ਕੀ ਆ ਕਿ ਇੱਕ ਪੈਟਰੋਲ ਪੰਪ ਮਾਲਕ ਨੂੰ ਆਖਿਆ ਸੀਗਾ ਕਰੋੜ ਰੁਪਏ ਵਾਸਤੇ। ਇਹ ਬਟਾਲੇ ਏਰੀਏ ਦਾ ਸਾਰਾ ਘਟਨਾਕ੍ਰਮ ਹੈ ਤੇ ਮਾਝੇ 'ਚ ਤੇ ਵੈਸੇ ਹੀ ਤੁਹਾਨੂੰ ਪਤਾ ਹੀ ਹੈ ਨਾ, ਉਹ ਤਾਂ ਵਸੂਲੀ ਦੀ ਰਾਜਧਾਨੀ ਬਣੀ ਪਈ ਆ।
ਹੂੰ ਜੀ। ਹੂੰ
ਹੋਇਆ ਕੀ ਕਿ ਇਹਨਾਂ ਨੇ ਅੱਜ ਕੱਲ੍ਹ ਕੰਸੈਸ਼ਨ ਵੀ ਮਿਲ ਜਾਂਦਾ ਹੈ ਨਾ, ਜੇ ਤੁਸੀਂ ਦੇਖੋ, ਮੈਂ ਤੁਹਾਨੂੰ ਅੰਦਰ ਦੀਆਂ ਗੱਲਾਂ ਦੱਸ ਦਿੰਦਾ ਹੁੰਦਾ ਕਈ ਵਾਰ, ਕਿਸੇ ਹੱਦ ਤੱਕ ਦੱਸ ਸਕਦਾ, ਬੇਹੱਦ ਨਹੀਂ ਜ਼ਿਆਦਾ, ਬਈ ਕਈ ਵਾਰ ਚੀਜ਼ਾਂ ਜਿਹੜੀਆਂ ਨੇ
ਜੀ। ਸਾਰੀਆਂ ਅੰਦਰ ਦੀਆਂ ਨਹੀਂ ਜੀ। ਜੀ। ਹੂੰ
ਇਸ ਦੁਨੀਆ 'ਚ ਕੀ ਹੁੰਦਾ ਕਿ ਮਸਲਨ ਕਿਸੇ ਨੂੰ ਫੋਨ ਆ ਗਿਆ, ਹੁਣ ਆਪਾਂ ਨੂੰ ਪਤਾ ਕਿ ਫਲਾਣਾ ਜਾਣਕਾਰ ਹੈ ਫਲਾਣੇ ਬੰਦੇ ਦਾ, ਉਹਦੇ ਕੋਲ ਚਲੇ ਗਏ, ਉਹ ਜ਼ੀਰੋ ਨਹੀਂ ਕਰਾਏਗਾ ਬਿੱਲ ਤੁਹਾਡਾ।
ਹੂੰ ਜੀ। ਹੂੰ ਕੰਸੈਸ਼ਨ ਕਰਾਏਗਾ।
ਕਿਉਂ? ਕਿਉਂਕਿ ਉਹਨੂੰ ਪਤਾ ਕੱਲ ਨੂੰ ਜੇ ਉਹਨਾਂ ਉਹਨੇ ਮੈਨੂੰ ਵੰਗਾਰ ਪਾਤੀ ਕਿ ਲਿਆ ਪੰਜ ਲੱਖ ਦਸ ਲੱਖ, ਤੇਰੇ ਕਹੇ ਤੇ ਮੈਂ ਪੰਜਾਹ ਛੱਡਿਆ, ਫਿਰ ਮੈਂ ਭੱਜਣ ਜੋਗਾ ਨਹੀਂ ਰਹਿਣਾ।
ਹੂੰ ਜੀ।
ਸਭ ਪਾਸੇ ਸਿਆਸਤਾਂ ਨੇ ਜੀ, ਸਭ ਪਾਸੇ ਕੈਲਕੂਲੇਸ਼ਨ ਚੱਲਦੀ ਹੈ ਸਰ।
ਬਿਲਕੁਲ। ਹੂੰ ਜੋੜ ਤੋੜ ਕਰਕੇ ਵੇਖ, ਬਿਲਕੁਲ।
ਉਹ ਅਗਲਾ ਕਹਿੰਦਾ ਯਾਰ ਕੋਈ ਗੱਲ ਨਹੀਂ, ਚੱਲ ਤੇਰਾ ਮਾਣ ਤਾਣ ਰੱਖ ਲੈਂਦੇ ਆ, ਤੂੰ ਫੋਨ ਕਰ ਹੀ ਦਿੱਤਾ, ਚੱਲ ਕੋਈ ਨਹੀਂ ਅੱਧਾ ਦਿੱਤਾ, ਕੰਸੈਸ਼ਨ ਚੱਲਦਾ ਸਰ।
ਹੂੰ ਹੂੰ
ਆਪ ਇਹ ਅੰਦਰ ਦੀ ਦੁਨੀਆ ਦੀ ਗੱਲ ਹੈ,
ਜੀ ਜੀ ਜੀ।
ਇੱਥੇ ਇਹ ਹਿਸਾਬ ਕਿਤਾਬ ਚੱਲਦੇ ਨੇ ਜੀ।
ਹੂੰ
ਤਾਂ ਹੁਣ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਕਰੋੜ ਤੋਂ ਆ ਗਏ ਪੰਜਾਹ ਲੱਖ ਤੱਕ ਕੰਸੈਸ਼ਨ ਹੋ ਗਿਆ।
ਜੀ। ਪੰਜਾਹ ਪਰਸੈਂਟ ਉਹ ਵੀ ਵਾਹਵਾ ਹੀ ਹੋ ਗਿਆ।
ਹਾਂਜੀ, ਤੇ ਉਹ ਪੈਸਾ ਇਹਨਾਂ ਨੇ ਵਸੂਲ ਕੀਤਾ ਸੀ ਪੁਲਿਸ ਨੂੰ, ਹੁਣ ਪਤਾ ਨਹੀਂ ਕਿੱਦਾਂ ਇਸ ਗੱਲ ਦਾ ਸ਼ਾਇਦ ਹੋ ਸਕਦਾ ਉਹਨਾਂ ਨੇ ਸ਼ਿਕਾਇਤ ਕੀਤੀ ਹੋਵੇ ਜਾਂ ਆਸਿਓ ਪਾਸਿਓ ਵੀ ਪਤਾ ਲੱਗ ਜਾਂਦਾ।
ਜੀ।
ਤਾਂ ਫਿਰ ਇੱਥੋਂ ਜਾਂਚ ਪੜਤਾਲ ਖੁੱਲੀ ਹੈ, ਸ਼ਾਇਦ ਉਹ ਪੈਸਾ ਵੀ ਇਹਦੇ ਕੋਲ ਗਿਆ।
ਹੂੰ ਜੀ ਜੀ।
ਤਾਂ ਮਤਲਬ ਹਿਸਾਬ ਲਾ ਲਓ ਤੁਸੀਂ ਕਿ ਹੁਣ ਉਹ ਆਂਦੇ ਹੁੰਦੇ ਨਾ, ਆਪ ਤੇ ਡੁੱਬੇ ਨਾਲ ਜਜਮਾਨ ਵੀ ਡੁੱਬੇ।
ਹੂੰ
ਹੁਣ ਇਹ ਏਐਸਆਈ ਤੇ ਚਲੋ ਪੁਲਿਸ ਨੂੰ ਵੀ ਕਲੰਕਿਤ ਕਰ ਗਿਆ, ਆਪ ਵੀ ਕਲੰਕਿਤ ਹੋ ਗਿਆ, ਤੇ ਮਹਿਕਮੇ ਤੋਂ ਇਹਨੂੰ ਹੁਣ ਡਿਸਮਿਸ ਕਰ ਦੇਣਗੇ।
ਜੀ। ਹੂੰ।
ਸਰ ਪੁਲਿਸ ਦੇ ਵਿੱਚ ਤੇ ਮੱਚਿਆ ਪਿਆ ਹੜਕੰਪ, ਤਰਥੱਲੀ ਮੱਚੀ ਪਈ ਆ।
ਬਿਲਕੁਲ ਬਿਲਕੁਲ, ਬਵੰਜਾ ਕਿਤੇ ਪਹਿਲਾਂ ਕੀਤੇ ਆ।
ਕੱਲ ਕੱਲ ਕਿਸੇ ਅਫਸਰ ਦੇ ਨਾਲ ਬੈਠਣਾ ਹੋਇਆ, ਉਹ ਕਹਿੰਦਾ ਸਾਡਾ ਬੌਸ ਯਾਨੀ ਜ਼ਿਲ੍ਹਾ ਪੁਲਿਸ ਮੁਖੀ, ਉਹ ਤੇ ਦਿੱਲੀ ਦਾ ਕਹਿੰਦਾ ਕਹਿੰਦਾ ਵੀ ਬੰਦੇ ਦੱਸੋ ਕਿੰਨੇ ਕਰਨੇ ਨੇ ਯਾਰ, ਟਾਰਗੇਟ ਦਿੱਤੇ ਹੋਏ ਆ ਕਿ ਡਿਸਮਿਸ ਕਰੋ, ਕੱਢੋ ਇਹਨਾਂ ਦੇ ਖਿਲਾਫ ਜੋ ਵੀ ਸ਼ਿਕਾਇਤਾਂ ਵਗੈਰਾ ਹੈਗੀਆਂ।
ਹੂੰ। ਜੀ। ਹੂੰ। ਜੀ।
ਤਾਂ ਪੁਲਿਸ ਤੇ ਪਹਿਲਾਂ ਹੀ ਕਿਤੇ ਨਾ ਕਿਤੇ ਰਡਾਰ ਤੇ ਹੈ, ਕਿਉਂਕਿ ਪੁਲਿਸ ਵਾਲੀ ਖਬਰ ਜਿਹੜੀ ਆ ਉਹ ਲੋਕਾਂ 'ਚ ਜੱਚ ਜਾਂਦੀ ਆ ਨਾ।
ਹੂੰ ਹੂੰ। ਜੀ, ਤੇ ਇਹੋ ਜਿਹਾ ਮੌਕਾ ਤੇ ਫਿਰ ਵੱਡਾ ਹੀ ਹੋ ਜਾਂਦਾ। ਜੀ।
ਪੁਲਿਸ ਨੂੰ ਨਫ਼ਰਤ ਬੜੀ ਕਰਦੇ ਲੋਕ, ਉਹ ਝੂਠਾ ਹੋਵੇ ਸੱਚਾ ਹੋਵੇ, ਪੁਲਿਸ ਬਦਨਾਮ ਹੁੰਦੀ ਤੇ ਲੋਕ ਖੁਸ਼ ਹੁੰਦੇ ਕਿ ਹਾਂ ਭਾਈ ਠੀਕ ਹੈ, ਇਹਨਾਂ ਦੇ ਨਾਲ ਭੈੜੀ ਹੋਣੀ ਚਾਹੀਦੀ ਆ।
ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਸਰਕਾਰ ਨੇ ਆਪਣੇ ਅਕਸ ਨੂੰ ਸੁਧਾਰਨ ਵਾਸਤੇ ਸਾਰਾ ਕੰਮ ਜਿਹੜਾ ਕਰ ਦਿੱਤਾ।
ਜੀ ਜੀ ਜੀ।
ਤਾਂ ਇਹ ਤੁਸੀਂ ਵੇਖੋ ਕਿ ਇਸ ਦੌਰ ਦੇ ਵਿੱਚ ਇਹਨੇ ਆ ਬਦਨਾਮੀ ਖੱਟ ਲਈ, ਪਰ ਹੁਣ ਆਪ ਤੇ ਗਿਆ, ਆਪ ਤੇ ਗਿਆ, ਜੇਲ੍ਹ ਵੀ ਗਿਆ ਤੇ ਮਹਿਕਮੇ ਚੋਂ ਵੀ ਗਿਆ।
ਹੂੰ। ਜੀ। ਹੂੰ।
ਗੱਲ ਇਹ ਆ ਕਿ ਅਸਲ ਦੇ ਵਿੱਚ ਸੁਖਮ ਸਾਹਿਬ ਹੁਣ ਉਹ ਜਿਹੜੇ ਦੋ ਮੁੰਡੇ ਆ, ਉਹ ਜਦੋਂ ਵੀ ਅਮਰੀਕਾ ਤੋਂ ਕਿਤੇ ਇੱਧਰ ਨੂੰ ਆਏ ਤੇ ਉਹਨਾਂ ਨੂੰ ਉਹਨਾਂ ਨੂੰ ਵੀ ਚੁੱਕ ਲੈਣਾ, ਬੈਠੇ ਰਹੋ ਹੁਣ ਉੱਥੇ, ਤੁਹਾਨੂੰ ਇਹੋ ਜਿਹੇ ਕੰਮ ਕਰਨ ਦੀ ਕੀ ਜ਼ਰੂਰਤ ਹੈ?
ਹੂੰ। ਉਹਨਾਂ ਨੂੰ ਵੀ ਚੱਕ ਲੈਣਾ, ਬਿਲਕੁਲ। ਹੂੰ।
ਦੋ ਮੁੰਡੇ ਜਿਹਦੇ ਅਮਰੀਕਾ 'ਚ ਬੈਠੇ ਆ, ਆਪ ਉਹ ਕੋਈ ਲੱਖ ਰੁਪਈਆ ਕਮਾ ਰਿਹਾ ਮਹੀਨੇ ਦਾ, ਖੁੱਤੀ ਝੱਕ 'ਚ ਹੋਇਆ।
ਜੀ। ਕਿਤੇ ਨਾ ਕਿਤੇ ਉਹ ਦਿਮਾਗ 'ਚ ਤੇ ਪਤਾ ਨਹੀਂ ਚੋਇਆ ਹੁੰਦਾ ਕਿਤੇ।
ਤੇ ਜਿਹੜੇ ਬੰਦੇ ਬਾਈ ਵਾਂਟਡ ਆ, ਜਿਹੜੇ ਇੱਥੋਂ ਨੱਸ ਗਏ ਨੇ, ਜਿਹੜੇ ਬੰਦੇ ਇੱਥੋਂ ਭਗੌੜੇ ਹੋ ਗਏ ਨੇ, ਉਹਨਾਂ ਦਾ ਕੀ ਵਿਗੜਨਾ?
ਹੂੰ। ਜੀ।
ਉਹਨਾਂ ਦਾ ਯੱਕਾ ਮਤਲਬ ਕਿ ਇਹ ਥੋੜੀ ਖੜ ਜੂਗਾ, ਉਹ ਤੁਹਾਡੇ ਵਰਗਾ ਕੋਈ ਹੋਰ ਪੱਟ ਲੈਣਗੇ।
ਉਹ ਜਿਵੇਂ ਤੁਸੀਂ ਦੱਸਦੇ ਹੁੰਦੇ ਹੋ ਵੀ ਇੱਕ ਇੱਕ ਕਸੂਰ ਵੀ ਕਸੂਰ, ਇੱਕ ਇਲਜ਼ਾਮ ਵੀ ਇਲਜ਼ਾਮ ਹੈ ਨਾ, ਤੇ ਇੱਕ ਦੀ ਸਜ਼ਾ ਵੀ ਓਨੀ ਤੇ ਵਾਰ-ਵਾਰ ਸਜ਼ਾ ਉਹ ਤੇ ਕਰੀ ਜਾਂਦੇ ਆ। ਉਹਨਾਂ ਚੱਲੀ ਜਾਂਦਾ, ਜਦੋਂ ਇਹੋ ਜਿਹਾ ਬੰਦਾ ਫਸ ਜਾਂਦਾ ਉਹਨੂੰ ਜ਼ਰੂਰ ਇਹ ਚੀਜ਼ ਲੱਗਦੀ ਆ। ਹਾਂ, ਜਸਵਿੰਦਰ ਜੀ ਕਹਿ ਰਹੇ ਨੇ।
ਛਿਹੱਤਰ ਲੱਖ ਹੈ ਜੀ, ਜ਼ੋਰਾਵਰ ਕਹਿ ਰਹੇ ਨੇ ਬਈ, ਜ਼ੋਰਾਵਰ ਸਾਡੇ ਭਤੀਜ ਦਾ ਨਾਮ ਵੀ ਜ਼ੋਰਾਵਰ ਆ।
ਹੂੰ। ਜ਼ੋਰਾਵਰ ਜੀ।
ਤਾਂ ਖੈਰ ਉਹ ਛਿਹੱਤਰ ਲੱਖ ਕਨਫਰਮ ਕਰ ਰਹੇ ਨੇ ਜੀ।
ਜੀ ਜੀ। ਇੱਕ ਮਿੱਤਰ ਰਵੀ ਬੇਲਾ ਜੀ, ਉਹ ਕਹਿੰਦੇ ਚੁਰਾਸੀ ਲੱਖ ਹੈ ਤੇ ਦੋ ਗੱਡੀਆਂ ਨੇ।
ਹਾਂ, ਮੈਂ ਮੈਂ ਤਿਰਾਸੀ ਪੜਿਆ ਸੀਗਾ ਜੀ ਕਿਤੇ, ਰਿਪੋਰਟਾਂ ਵੱਖੋ ਵੱਖਰੇ, ਤਾਂ ਹੀ ਮੈਂ ਮਤਲਬ ਕਿ ਫਿਗਰ ਪੰਜਾਹ ਤੋਂ ਅੱਸੀ ਪਚਾਸੀ ਤੱਕ ਦਾ ਹੀ ਬੋਲਤਾ, ਕਿਤੇ ਪੰਜਾਹ, ਕਿਤੇ ਮੈਂ ਵੀ ਤਿਰਾਸੀ ਪੜਿਆ ਜੀ।
ਹੂੰ। ਜੀ। ਹੂੰ।
ਤੋ ਖੈਰ ਗੱਡੀਆਂ ਛੱਡੀਆਂ ਜੋ ਵੀ ਹੈ, ਪਰ ਇਹ ਬਦਨਾਮੀ ਦਾ ਟਿੱਕਾ ਜਿਹੜਾ ਹੈ ਨਾ ਉਹ ਤੇ ਤਗੜਾ ਲੱਗਾ। ਜਿਵੇਂ ਪੁਰਾਣੇ ਸਮੇਂ 'ਚ ਨਾ ਬੀਬੀਆਂ ਟਿੱਕਾ ਟੁੱਕਾ ਚੰਗਾ ਸੋਨੇ ਦਾ ਤਗੜਾ, ਉਹ ਉਹ ਟਿੱਕਾ ਤਗੜਾ ਲਵਾਇਆ ਇਹਨੇ ਏਐਸਆਈ ਨੇ।
ਹੂੰ। ਉਹ ਸੋਨੇ ਵਾਲਾ ਚਮਕਦਾ ਹੁੰਦਾ ਸੀ ਇੱਕ, ਦੂਜਾ ਬਾਅਦ ਚ ਵੀ ਲਾਉਂਦੇ ਹੁੰਦੇ ਸੀ ਨਜ਼ਰ ਤੋਂ ਟਿੱਕਾ ਕਾਲਾ, ਤੇ ਇੱਕ ਕਾਲਾ ਟਿੱਕਾ ਲੱਗ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ
ਅ, ਜਸਵਿੰਦਰ ਜੀ ਕਹਿ ਰਹੇ ਕਿ ਇੱਕ ਤਾਂ ਕਮੀ ਹੈ ਸਾਡੇ ਕਾਨੂੰਨ 'ਚ ਹੈ ਤੇ ਕਹਿੰਦੇ ਉੱਤੋਂ ਬੇਈਮਾਨੀ ਆ ਲੋਕਾਂ ਦੇ ਖੂਨ 'ਚ ਹੈ। ਅ, ਚਰਨਜੀਤ ਜੀ ਕਹਿ ਰਹੇ ਕਿ ਇਸ ਲਈ ਕਹਿੰਦੇ ਕਿ ਪੁਲਿਸ ਦੇ ਵਿੱਚ ਰਿਫਾਰਮਸ ਜ਼ਰੂਰੀ ਹੈ। ਇਹਦੇ ਤੇ ਅਕਸਰ ਆਪਾਂ ਗੱਲਬਾਤ ਕਰਦੇ ਹਾਂ ਮਿੰਟੂ ਜੀ, ਖਾਸ ਕਰਕੇ ਤੁਸੀਂ ਕਹਿੰਦੇ ਹੁੰਦੇ ਕਿ ਰਿਫਾਰਮਸ ਦੀ ਬੜੀ ਲੋੜ ਹੈ ਪੁਲਿਸ ਦੇ ਵਿੱਚ, ਪਰ ਹੁਣ ਇਹ ਜਿਸ ਤਰ੍ਹਾਂ ਐਕਸ਼ਨ ਲੈ ਰਹੇ ਆ, ਵੇਖੋ ਕੋਈ ਰਿਫਾਰਮ ਵੀ ਕਰਦੇ ਆ ਕਿ ਇਕੱਲੇ ਐਕਸ਼ਨ ਲੋਕਾਂ ਨੂੰ ਦਿਖਾਉਣ ਵਾਸਤੇ ਜਾਂ ਆਪਦੀ ਛਵੀ ਵਾਸਤੇ ਹੀ ਆ?
ਹੂੰ ਨਹੀਂ ਕਰਨਗੇ, ਨਹੀਂ ਕਰਨਗੇ। ਉਹਦਾ ਇੱਕ ਕਾਰਨ ਹੈ ਸਰ, ਸਿਆਸਤਦਾਨਾਂ ਵਾਸਤੇ ਪੁਲਿਸ ਫਰੀ ਦਾ ਗੁੰਡਾ ਹੈ, ਤਨਖਾਹ ਤੇ ਟੈਕਸ ਪੇਅਰ ਦੇ ਰਿਹਾ ਨਾ।
ਜੀ। ਹੂੰ।
ਸਰ, ਕਿਸੇ ਦਾ ਮਤਲਬ ਬੰਦਾ ਜਿਹੜਾ ਉਹਨੂੰ ਸੇਕ ਲਵਾਉਣਾ, ਚੱਕ ਕੇ ਲਿਆਵੇ ਥਾਣੇਦਾਰ, ਉਹਨੇ ਲਿਆ ਕੇ ਸਿਰਫ ਮਤਲਬ ਡਰ ਨਾਲ ਹੀ ਧੂੰਆਂ ਕੱਢ ਦੇਣਾ ਕਿ ਕਿਤੇ ਕੋਈ ਕਸਰ ਨਾ ਰਹਿ ਜਾਵੇ ਉੱਤੇ ਜਿਹਨੂੰ ਜਵਾਬ ਦੇਣਾ।
ਜੀ। ਹੂੰ। ਬਿਲਕੁਲ। ਹੂੰ। ਹੂੰ।
ਤਾਂ ਹੁਣ ਮੈਨੂੰ ਦੱਸੋ ਕਿ ਇੱਕ ਤੇ ਜੇ ਇਦਾਂ ਕਿਸੇ ਦੀ ਲੱਤ ਬਾਂਹ ਤੜਾਉਣੀ ਹੋਵੇ, ਕਿਸੇ ਗੁੰਡੇ ਨੂੰ ਹਾਇਰ ਕਰਨਾ ਹੋਵੇ, ਮੇਰੇ ਵਰਗੇ ਨੂੰ ਮੰਨ ਲਓ ਕੋਈ ਕੋਈ ਵੀ ਬੰਦਾ ਹੈ ਜਿਹਦਾ ਕੰਮ ਕਰਵਾਉਣਾ ਹੈ, ਤੇ ਉਹ ਜਾਏਗਾ ਕਿਸੇ ਗੁੰਡੇ ਕੋਲ, ਤਗੜੇ ਕੋਲ, ਬਦਮਾਸ਼ ਕੋਲ, ਤੇ ਉਹ ਕਹੇਗਾ ਕਿ ਇੰਨੇ ਪੈਸੇ ਲਊਂਗਾ,
ਹੂੰ। ਜੀ। ਹੂੰ। ਹੂੰ।
ਤੇ ਉੱਤੋਂ ਡਰ ਆ ਕਿ ਉਹ ਕੱਲ ਨੂੰ ਨਾਂ ਨਾ ਲੈ ਦੇ, ਬਕ ਨਾ ਦੇਵੇ।
ਹੂੰ, ਬਿਲਕੁਲ ਜੀ।
ਇਹ ਇੱਥੇ ਸੇਫ ਸਾਈਡ ਦੇਖੋ
ਬਿਲਕੁਲ, ਨਾ ਐਕਸਟਰਾ ਪੈਸੇ ਅੱਡ ਦੇਣੇ ਆ, ਨਾ ਕੋਈ ਡਰ।
ਹੈ ਕਿ ਨਹੀਂ ਫ੍ਰੀ ਦਾ ਗੁੰਡਾ।
ਬਿਲਕੁਲ ਸੱਚਮੁੱਚ।
ਮੈਂ ਪੁਲਿਸ ਫੋਰਸ ਵਾਸਤੇ ਸ਼ਬਦ ਨਹੀਂ ਇਸਤੇਮਾਲ ਕਰ ਰਿਹਾ, ਮੈਂ ਸਿਆਸਤ ਵਾਸਤੇ ਸ਼ਬਦ ਇਸਤੇਮਾਲ ਕਰ ਰਿਹਾ।
ਜੀ। ਹੂੰ।
ਕਿਸੇ ਨੂੰ ਗਧੀ ਗੇੜ ਚ ਪਾਉਣਾ, ਚੱਲ ਵੀ ਵਿਜੀਲੈਂਸ ਵਾਲਿਆ, ਚੱਲ ਵੀ ਫਲਾਣੀ ਏਜੰਸੀ।
ਹੂੰ।
ਸਰ, ਇਹ ਕਿਵੇਂ ਚਾਹਣਗੇ ਰਿਫਾਰਮ ਹੋ ਜਾਣ?
ਜੀ ਜੀ।
ਦੱਸੋ ਮੈਨੂੰ। ਇਹ ਇਹਨਾਂ ਦਾ ਤਾਂ ਛਿੱਤਰ ਮਾਰਨ ਵਾਲਾ ਜਿਹੜਾ ਇਹਨਾਂ ਨੇ ਗੁੰਡਾ ਬਣਾ ਰੱਖਿਆ ਹੈ, ਉਹ ਹੱਥੋਂ ਨਿਕਲ ਜਾਏਗਾ।
ਹੂੰ। ਬਿਲਕੁਲ।
ਫਰਜ਼ ਕਰੋ ਕਿ ਡੀਜੀਪੀ ਮੈਰਿਟ ਤੇ ਲੱਗਦਾ ਹੈ ਤੇ ਡੀਜੀਪੀ ਅਗਾਂਹ ਬਦਲੀਆਂ ਆਪਣੇ ਪੱਧਰ ਤੇ ਕਰਦਾ ਹੈ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਤਾਂ ਕਾਬਲ ਬੰਦੇ ਸਟੇਸ਼ਨਾਂ ਤੇ ਲੱਗਣਗੇ ਜੀ।
ਹੂੰ। ਜੀ। ਹੂੰ। ਬਿਲਕੁਲ।
ਤਾਂ ਫਿਰ ਫਿਰ ਦਾਖੋਰੀ ਕਿੱਧਰ ਗਈ, ਮਲਾਈ ਕਿੱਧਰ ਗਈ?
ਹੂੰ ਹੂੰ।
ਸਰ, ਵੀਹ ਵੀਹ ਲੱਖ ਰੁਪਇਆ ਇੱਕ ਸਟੇਸ਼ਨ ਦਾ ਐਸਐਚਓ ਤੇ ਲਿਆ ਜਾ ਰਿਹਾ।
ਜੀ। ਉਹ ਤੇ ਹੈ ਹੀ, ਇਹ ਵੀ ਫੀਸਾਂ ਭਰਦੇ ਵਿਚਾਰੇ।
ਇਹ ਕਰ ਲਿਓ ਪਤਾ ਜਿਨ੍ਹਾਂ ਦੇ ਪੁਲਿਸ ਦੇ ਵਿੱਚ ਹੈਗੇ ਆ।
ਹੂੰ।
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਜਨਾਬ, ਇਹ ਕਰਨਗੇ ਨਹੀਂ, ਕਰ ਸਕਦੇ ਆ।
ਜੀ।
ਇਹ ਵੀ ਗੱਲ ਮੈਂ ਕਹਿ ਦਿੰਦਾ, ਇਹ ਨਹੀਂ ਹੈ ਕਿ ਕਰ ਨਹੀਂ ਸਕਦੇ, ਇਹ ਕਰ ਸਕਦੇ ਆ, ਕਰਨਗੇ ਨਹੀਂ।
ਹੂੰ। ਹੂੰ। ਕਰਨਗੇ ਨਹੀਂ, ਬਿਲਕੁਲ।
ਕਿਉਂਕਿ ਹੁਣ ਤੁਸੀਂ ਦੇਖੋ ਨਾ ਕਿ ਚੋਣ ਕਮਿਸ਼ਨ ਨੂੰ ਤਾਕਤ ਕਿਉਂ ਨਹੀਂ ਦਿੰਦੀ ਸਰਕਾਰ?
ਹੂੰ।
ਚੋਣ ਕਮਿਸ਼ਨ ਸਰ, ਮੈਂ ਉਹਦੇ ਬਾਰੇ ਕਹਿੰਦਾ ਨਾ, ਉਹ ਬੋੜਾ ਬਘਿਆੜ ਹੈ।
ਜੀ।
ਠੀਕ ਹੈ ਜੀ, ਬੋੜਾ ਬਘਿਆੜ ਮਤਲਬ ਕਿ ਚੰਗਿਆੜ ਤਾਂ ਮਾਰ ਸਕਦਾ ਹੈ, ਸ਼ਿਕਾਰ ਨਹੀਂ ਕਰ ਸਕਦਾ।
ਹੂੰ, ਸ਼ਿਕਾਰ ਨਹੀਂ ਕਰ ਸਕਦਾ ਉਹ। ਹੂੰ।
ਕਿਉਂ? ਕਿਉਂਕਿ ਉਹਦੇ ਕੋਲ ਤਾਕਤ ਹੀ ਹੈ ਨਹੀਂ।
ਜੀ।
ਸਰ, ਕਾਨੂੰਨਨ ਸੰਵਿਧਾਨਕ ਤੌਰ ਤੇ ਉਹਦੇ ਕੋਲ ਤਾਕਤ ਬੜੀ ਸੀਮਤ ਹੈ। ਉਹ ਸਿਰਫ ਤੇ ਸਿਰਫ ਇਲੈਕਸ਼ਨ ਕੰਡਕਟ ਕਰ ਸਕਦਾ ਹੈ ਕੋਡ ਆਫ ਕੰਡਕਟ ਲਾ ਕੇ, ਪਰ ਉਹਦੇ ਕੋਲ ਇੰਨੀ ਖੁਦ ਮੁਖਤਿਆਰੀ ਨਹੀਂ ਕਿ ਉਹ ਆਪਣੇ ਹਿਸਾਬ ਨਾਲ ਨਿਯਮ ਬਣਾ ਲਵੇ।
ਹੂੰ। ਜੀ, ਬਾਕੀ ਕੰਮ ਐਕਸ਼ਨ ਬਾਹਰ ਲੈਣਾ ਹੈ। ਜੀ।
ਨਿਯਮ ਬਣਾਉਣ ਵਾਸਤੇ ਜਾਣਾ ਪਊਗਾ ਸੰਸਦ 'ਚ, ਤੇ ਸੰਸਦ ਦੇ ਵਿੱਚ ਤੇ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਨਿਯਮਾਂ ਦਾ ਸ਼ਿਕਾਰ ਹੋਣਾ।
ਹੂੰ।
ਫਿਰ ਗੱਲ ਆ ਗਈ ਨਾ, ਜਿਵੇਂ ਕੁਲਦੀਪ ਪਾਰਸ ਨੇ ਗੱਲ ਮੁੱਕਦੀ ਆ ਕੇ ਦਾਰੂ ਤੇ, ਤੇ ਗੱਲ ਇੱਥੇ ਆ ਕੇ ਸਿਆਸਤ ਤੇ ਮੁੱਕਦੀ ਹੈ ਜੀ।
ਜੀ, ਤੇ ਫਿਰ ਉਹ ਕਾਨੂੰਨ ਅਨੁਸਾਰ। ਹੂੰ। ਸਿਆਸਤ ਤੇ ਮੁੱਕਦੀ ਹੈ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਖੈਰ, ਨਾਲ ਨਾਲ ਆਪਾਂ ਖਬਰ ਹੋਰ ਵੀ ਸਾਂਝੀ ਕਰਦੇ ਹਾਂ ਜੀ। ਸਵਾਗਤ ਵੀ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ, ਤੇ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਆ ਕਰੋ ਨਾਲ ਨਾਲ।